ਪਟਿਆਲਾ 'ਚ ਬਹੁਤ ਚਰਚਿਤ ਮਾਮਲਾ ਜਿਹੜਾ ਕਿ ਸੀ ਕਰਨਲ ਕੁੱਟਮਾਰ ਮਾਮਲਾ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਇੰਸਪੈਕਟਰਾਂ ਵੱਲੋਂ ਇੱਕ ਕਰਨਲ ਤੇ ਉਸਦੇ ਬੇਟੇ ਦੀ ਦੇਰ ਰਾਤ ਕੁੱਟਮਾਰ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਿਆ ਸੀਗਾ। ਵੱਖ-ਵੱਖ ਜਥੇਬੰਦੀਆਂ ਨੇ ਵਿਰੋਧ ਕੀਤਾ ਪੰਜਾਬ ਪੁਲਿਸ ਦੀ ਕਾਰਵਾਈ ਅਤੇ ਪੰਜਾਬ ਪੁਲਿਸ ਦੇ ਇੰਸਪੈਕਟਰਾਂ ਦੇ ਖਿਲਾਫ, ਤੇ ਉਸ ਤੋਂ ਬਾਅਦ ਮਾਮਲਾ ਦੱਬਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਮਾਮਲੇ ਨੂੰ high court ਵੱਲੋਂ ਚੰਡੀਗੜ੍ਹ ਦੀ ਪੁਲਿਸ ਨੂੰ ਜਾਂਚ ਦੇ ਲਈ ਭੇਜ ਦਿੱਤਾ ਗਿਆ। ਯਾਨੀ ਕਿ ਇਸ ਮਾਮਲੇ ਦੇ ਉੱਤੇ ਚੰਡੀਗੜ੍ਹ ਦੀ ਹਾਈ ਲੈਵਲ ਕਮੇਟੀ ਜਾਂ ਕਿ ਸਿਟ SIT ਜਾਂਚ ਕਰ ਰਹੀ ਸੀ, ਪਰ ਉਸ ਜਾਂਚ ਵਿੱਚ ਵੀ ਲਗਾਤਾਰ ਕੁਝ ਵੀ ਜਿਹੜੀ ਨਵੀਂ ਡਿਵੈਲਪਮੈਂਟ ਨਹੀਂ ਹੋ ਰਹੀ ਸੀ। ਨਾ ਹੀ ਇੰਸਪੈਕਟਰਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਅਜੇ ਤੱਕ, ਨਾ ਹੀ ਕੋਈ ਪੁਖਤਾ ਜਿਹੜੇ ਕਹਿ ਲਓ ਕਿ ਸਬੂਤ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਜਾਂ SIT ਵੱਲੋਂ ਕੋਈ ਵੀ ਤਗੜਾ ਕਦਮ ਜਿਹੜਾ ਪੰਜਾਬ ਪੁਲਿਸ ਦੇ ਇਹਨਾਂ ਇੰਸਪੈਕਟਰਾਂ ਦੇ ਖਿਲਾਫ ਨਹੀਂ ਚੁੱਕਿਆ ਗਿਆ। ਤੇ ਹੁਣ ਦੁਬਾਰਾ ਤੋਂ ਇਸ ਕੇਸ ਦੇ ਵਿੱਚ ਨਵੀਂ ਪਟੀਸ਼ਨ ਕਰਨਲ ਬਾਠ ਹੋਰਾਂ ਵੱਲੋਂ ਪਾਈ ਗਈ ਹੈ high court ਦੇ ਵਿੱਚ, ਤੇ high court ਨੇ ਯੂਟੀ ਪੁਲਿਸ ਯਾਨੀ ਕਿ ਚੰਡੀਗੜ੍ਹ ਪੁਲਿਸ ਨੂੰ ਫਟਕਾਰ ਲਗਾਈ ਹੈ ਤੇ ਚੰਡੀਗੜ੍ਹ ਪੁਲਿਸ ਦੇ ਐਸਐਸਪੀ ਨੂੰ, ਜਿਹੜੇ ਕਿ ਇਸ SIT ਦੇ ਮੁਖੀ ਨੇ, ਉਹਨਾਂ ਨੂੰ ਤਲਬ ਕੀਤਾ ਹੈ ਫਿਜ਼ੀਕਲੀ ਕਿ ਤੁਸੀਂ ਖੁਦ ਆ ਕੇ ਪੇਸ਼ ਹੋਵੋ ਤੇ ਸਾਰੀ ਜਾਣਕਾਰੀ ਦਿਓ ਕਿ ਇਸ ਮਾਮਲੇ ਦੇ ਵਿੱਚ ਦੇਰੀ ਕਿਉਂ ਹੋਈ ਹੈ। ਕਰਨਲ ਬਾਠ ਦੇ ਮਾਮਲੇ ਦੇ ਵਿੱਚ ਆਰਡਰ ਦੀ ਜੇ ਮੈਂ ਗੱਲ ਕਰਾਂ, ਉਹਦੇ ਵਿੱਚ ਇਹ ਕੁਝ ਦੱਸਿਆ ਗਿਆ ਕਿ ਜਿਹੜੇ high court ਦੇ ਜਸਟਿਸ ਰਾਜੇਸ਼ ਭਰਦਵਾਜ ਨੇ, ਉਹਨਾਂ ਨੇ ਸਖਤ ਹੁਕਮ ਜਾਰੀ ਕੀਤੇ ਨੇ, ਜਿਹਦੇ ਵਿੱਚ ਉਹਨਾਂ ਨੇ ਦੇਰੀ ਬਾਰੇ ਸਵਾਲ ਪੁੱਛਿਆ ਕਿ ਉਹਨਾਂ ਨੂੰ ਜਿਹੜੀ ਯੂਟੀ ਪੁਲਿਸ ਦੀ ਜਿਹੜੀ SIT ਸੀ ਉਸ ਤੋਂ ਸਵਾਲ ਕੀਤੇ ਗਏ ਨੇ ਕਿ ਦੇਰੀ ਕਿਉਂ ਹੋਈ ਹੈ ਤੇ ਇਹਦੇ ਕਾਰਨ ਦੱਸੋ। ਇਸ ਦੇ ਨਾਲ ਹੀ ਕਿ 4 ਮਹੀਨੇ ਤੋਂ ਲਗਾਤਾਰ ਤਕਰੀਬਨ ਇੰਨਾ ਸਮਾਂ ਹੋ ਗਿਆ, ਕੋਈ ਕਾਰਵਾਈ ਕਿਉਂ ਨਹੀਂ ਹੋਈ, ਇਹਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ, ਇਹਦੇ ਬਾਰੇ ਦੱਸੋ ਅਤੇ ਮੁਲਾਜ਼ਮਾਂ ਦੀ ਤੁਸੀਂ ਰੱਖਿਆ ਕਰ ਰਹੇ ਹੋ। ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਨੇ ਜਸਟਿਸ ਵੱਲੋਂ, ਯਾਨੀ ਕਿ ਅਦਾਲਤ ਵੱਲੋਂ, ਜੱਜ ਸਾਹਿਬ ਵੱਲੋਂ, ਕਿ ਜਿਹੜੀ ਯੂਟੀ ਪੁਲਿਸ ਦੀ SIT ਬਣੀ ਉਹ ਵੀ ਕੀ ਹੁਣ ਇਹਨਾਂ ਨੂੰ ਬਚਾ ਰਹੀ ਹੈ। ਉਸ ਤੋਂ ਬਾਅਦ ਹੀ ਕਿ ਇਹ ਜਾਣਬੁੱਝ ਕੇ ਦੇਰੀ ਦਾ ਕਾਰਨ ਪੁੱਛਿਆ ਗਿਆ, ਉਸ ਦੇ ਨਾਲ ਹੀ 4 ਮਹੀਨੇ ਜਿਹੜੀ ਪਿੱਛੇ ਕੀਤੀ ਗਈ ਹੈ ਉਸ ਦਾ ਕਾਰਨ ਪੁੱਛਿਆ ਗਿਆ, ਤੇ ਨਾਲ ਹੀ ਜਿਹੜੇ ਐਸਪੀ ਨੇ, SIT ਦੇ ਮੁਖੀ ਨੇ, ਉਹਨਾਂ ਨੂੰ ਫਿਜ਼ੀਕਲੀ ਕੋਰਟ ਦੇ ਵਿੱਚ ਪੇਸ਼ ਹੋਣ ਦੇ ਆਰਡਰ ਜਾਰੀ ਕੀਤੇ ਗਏ ਨੇ। ਤੇ ਨਾਲ ਹੀ ਉਹਨਾਂ ਨੇ ਵੀ ਲਿਖਿਆ ਕਿ ਦੋਸ਼ੀਆਂ ਨੂੰ ਹੁਣ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਗੰਭੀਰਤਾ ਕਿਉਂ ਨਹੀਂ ਦਿਖਾਈ ਜਾ ਰਹੀ, ਕੀ ਤੁਸੀਂ ਇਸ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਚਾ ਰਹੇ ਹੋ? ਇਸ ਤਰ੍ਹਾਂ ਦੀ ਟਿੱਪਣੀ, ਸਖਤ ਟਿੱਪਣੀ ਜਿਹੜੀ ਹੈ ਕਿ ਜਸਟਿਸ ਰਾਜੇਸ਼ ਭਾਰਦਵਾਜ, ਜਿਨ੍ਹਾਂ ਦੇ ਕੋਲ ਇਹ ਪਟੀਸ਼ਨ ਗਈ ਸੀਗੀ, ਉਹਨਾਂ ਨੇ ਕੀਤੀ ਹੈ। ਤੇ ਹੁਣ 16 ਜੁਲਾਈ ਯਾਨੀ ਕਿ 16 ਤਰੀਕ ਜਿਹੜੀ ਹੈ ਉਦੋਂ ਹੁਣ ਪੇਸ਼ ਹੋਣ ਦੇ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ ਅਦਾਲਤ ਵੱਲੋਂ ਚੰਡੀਗੜ੍ਹ ਪੁਲਿਸ ਨੂੰ। ਤੇ ਲਗਾਤਾਰ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਨੇ ਕਿ ਆਪਸ ਦੇ ਵਿੱਚ ਜਿਹੜੇ ਪੁਲਿਸ ਵਾਲੇ ਨੇ ਉਹ ਮਿਲੇ ਹੋਏ ਨੇ, ਪੰਜਾਬ ਪੁਲਿਸ ਦੇ ਜਿਹੜੇ ਵੱਡੇ ਅਫਸਰ ਨੇ ਜਿਵੇਂ ਐਸਪੀ ਨਾਨਕ ਦਾ ਨਾਮ ਪਹਿਲਾਂ ਵੀ ਆਇਆ ਕਿ ਐਸਪੀ ਨਾਨਕ ਜਿਹੜੇ ਹੁੰਦੇ ਸੀ, ਹੁਣ ਉਹਨਾਂ ਨੂੰ ਡੀਆਈਜੀ ਬਣਾ ਦਿੱਤਾ ਗਿਆ ਰੇਂਜ ਅੰਮ੍ਰਿਤਸਰ ਦੇ। ਉਹ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਸ਼ੁਰੂ ਤੋਂ ਹੀ ਕਰ ਰਹੇ ਸੀਗੇ। ਹੋ ਸਕਦਾ ਹੈ ਕਿ ਉਹਨਾਂ ਦੇ ਨਾਲ ਵੀ ਜਿਹੜੀਆਂ ਗੱਲਾਂ Chandigarh Police ਦੀਆਂ ਜੁੜੀਆਂ ਹੋਣ ਤੇ Chandigarh Police ਦੀ ਜਿਹੜੀ SIT ਹੈ, ਇਸ ਦੇ ਉੱਤੇ ਕੋਈ ਗੰਭੀਰਤਾ ਨਾਲ ਕੋਈ ਕੰਮ ਨਹੀਂ ਕਰ ਰਹੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਸਾਰੀਆਂ ਗੱਲਾਂ ਅਦਾਲਤ ਵੱਲੋਂ ਕਹੀਆਂ ਗਈਆਂ ਨੇ, ਜਿਹੜੀ ਨਵੀਂ ਪਟੀਸ਼ਨ ਜਿਹੜੀ ਹੈ ਕਰਨਲ ਬਾਠ ਹੋਰਾਂ ਵੱਲੋਂ ਲਗਾਈ ਗਈ। ਤੇ ਲਗਾਤਾਰ ਇਸ ਮਾਮਲੇ ਦੇ ਉੱਤੇ ਅਸੀਂ ਹਰ ਅਪਡੇਟ ਦੇ ਰਹੇ ਹਾਂ। ਤੇ ਇਸ ਮਾਮਲੇ ਦੇ ਵਿੱਚ ਜਿਹੜੀ ਕੁੱਟਮਾਰ ਰੋਨੀ, SHO ਰੋਨੀ, ਹਰਜਿੰਦਰ ਢਿੱਲੋਂ ਤੇ ਇੱਕ ਦੋ ਨਾਮ ਹੋਰ ਸਨ, ਉਹਨਾਂ ਨੇ ਜਿਹੜੀ ਕੀਤੀ ਸੀਗੀ, ਉਸ ਤੋਂ ਬਾਅਦ ਬਰਖਾਸਤ ਕੀਤੇ ਗਏ ਨੇ ਇਹ ਸਾਰੇ SHO inspector, ਪਰ ਕਿਸੇ ਤੇ ਵੀ ਅਜੇ ਕੋਈ ਵੀ ਕਾਰਵਾਈ ਨਹੀਂ ਹੋਈ ਹੈ, ਨਾ ਹੀ ਕਿਸੇ ਦੀ ਗ੍ਰਿਫਤਾਰੀ ਹੋਈ, ਨਾ ਹੀ ਕਿਸੇ ਦੇ ਉੱਤੇ ਕੋਈ ਹੋਰ ਸ਼ਿਕੰਜਾ ਕੱਸਿਆ ਗਿਆ। ਇਹੀ ਕਿਤੇ ਆਮ ਕੋਈ ਨਾਗਰਿਕ ਹੁੰਦਾ, ਉਹਦੇ ਕੋਲੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਤੇ ਪੁਲਿਸ ਕਦੋਂ ਦਾ ਉਹਨੂੰ ਚੁੱਕ ਲੈਂਦੀ, ਉਹਦਾ ਰਿਮਾਂਡ ਵੀ ਲੈ ਲੈਂਦੀ ਤੇ ਬਹੁਤ ਸਾਰੀਆਂ ਚੀਜ਼ਾਂ ਪੁਲਿਸ ਉਸ ਦੇ ਨਾਲ ਵਾਪਰ ਜਾਂਦੀਆਂ ਸੀਗੀਆਂ। ਪਰ ਹੁਣ ਇੱਥੇ ਜਦੋਂ ਇੰਸਪੈਕਟਰਾਂ ਨੇ ਕੋਈ ਗਲਤੀ ਕੀਤੀ, ਵੱਡਾ ਕ੍ਰਾਈਮ ਕੀਤਾ, ਇੱਕ ਕਰਨਲ ਲੈਵਲ ਦੇ ਬੰਦੇ ਨੂੰ ਕੁੱਟਿਆ ਗਿਆ, ਉਹ ਵੀ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਉਸ ਦਾ ਬੇਟਾ ਵੀ ਉੱਥੇ ਸੀਗਾ ਤੇ ਉਹਨਾਂ ਦੀ ਬਾਂਹ ਤੱਕ ਤੋੜ ਦਿੱਤੀ ਗਈ, ਪਰ ਕੋਈ ਵੀ ਕਾਰਵਾਈ ਹੁਣ ਤੱਕ ਇਸ ਕੇਸ ਦੇ ਵਿੱਚ ਸਾਹਮਣੇ ਨਹੀਂ ਆ ਰਹੀ ਹੈ। ਤੇ ਹੁਣ ਦੁਬਾਰਾ ਤੋਂ ਜਿਹੜੀ ਪਟੀਸ਼ਨ ਪਾਈ ਗਈ ਹੈ, ਉਸ ਦੇ ਵਿੱਚ ਅਦਾਲਤ ਵੱਲੋਂ ਯੂਟੀ ਪੁਲਿਸ ਨੂੰ ਫਟਕਾਰ ਲਗਾਉਂਦੇ ਹੋਏ ਨਵੇਂ ਹੁਕਮ ਜਾਰੀ ਕੀਤੇ ਗਏ ਨੇ। ਹੁਣ 16 ਜੁਲਾਈ ਨੂੰ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਸਾਹਮਣੇ ਆਉਂਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।